ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ, ਪਹਿਲਾਂ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਯੂਰੀਆ ਪਹਿਲੇ ਪਾਣੀ 'ਤੇ ਦੇਣ ਬਾਰੇ, ਕਿਉਂਕਿ ਬੜਾ ਮਹੱਤਵਪੂਰਨ ਸਟੈਪ ਹੁੰਦਾ ਅਤੇ ਕਣਕ ਦੀ ਫਸਲ ਦੇ ਫੂਟ ਫਟਾਰੇ ਵਾਸਤੇ ਨਾ ਬਹੁਤ ਸਹੀ ਫੈਸਲਾ ਜੇ ਇਸ ਕਦਮ 'ਤੇ ਕੀਤਾ ਜਾਵੇ ਤਾਂ ਬੜੀ ਵਧੀਆ ਜਿਹੜੀ ਫਸਲ ਦੀ ਗਰੋਥ ਰਹਿੰਦੀ ਹੈ ਅਤੇ ਆਪਣਾ ਜਿਹੜਾ ਰਿਜ਼ਲਟ ਵੀ ਆਪਾਂ ਨੂੰ ਜਿਹੜਾ ਆਪਾਂ ਪ੍ਰੋਡਕਟ ਪਾਉਣਾ, ਮੰਨ ਲਓ ਯੂਰੀਆ ਪਾਉਣੀ ਹੈ ਜਾਂ ਕਈ ਕਿਸਾਨ ਵੀਰਾਂ ਨੇ ਕੋਈ ਸਲਫਰ ਵੀ ਪਾਉਣਾ ਹੁੰਦਾ, ਖਾਸ ਤੌਰ 'ਤੇ ਕਰਰਾਠੀਆਂ ਸ਼ੋਰੇ ਵਾਲੀਆਂ ਜ਼ਮੀਨਾਂ, ਕਿਉਂਕਿ ਕਈ ਥਾਵਾਂ 'ਤੇ ਪੀ ਐਚ ਹਾਈ ਹੈ, ਤਾਂ ਇਹ ਤੋਂ ਬਾਅਦ ਪਾਣੀ ਤੋਂ ਬਾਅਦ ਕੋਈ ਜ਼ਿੰਕ ਵਗੈਰਾ ਦੀ ਸਪਰੇਅ ਕਰਨੀ, ਜਾਂ ਕਈ ਕਿਸਾਨ ਵੀਰਾਂ ਨੇ ਜ਼ਿੰਕ ਥੱਲੇ ਪਾਉਣਾ ਹੁੰਦਾ, ਕਿਉਂਕਿ ਜਿਹੜੀ ਨਾਈਟ੍ਰੋਜਨ ਦੀ ਮੈਟਾਬੋਲਿਜ਼ਮ ਆ, ਸਲਫਰ ਬੜਾ ਉਹਨੂੰ ਪ੍ਰਭਾਵਿਤ ਕਰਦਾ। ਜੇ ਸਲਫਰ ਦੀ ਕਮੀ ਫਿਰ ਯੂਰੀਆ ਪਾਈ ਦਾ ਫਾਇਦਾ ਨਹੀਂ ਕੋਈ ਹੁੰਦਾ। ਇਹਦੇ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਦਾ ਰਹਿੰਦਾ। ਸੋ ਕਿਸਾਨ ਵੀਰੋ, ਮੁੱਖ ਤੌਰ 'ਤੇ ਜਿਹੜੀਆਂ ਤਿੰਨ ਚਾਰ ਕਿਸਮ ਦੀਆਂ ਆਪਾਂ ਜ਼ਮੀਨਾਂ ਜੇ ਲੈ ਲਈਏ, ਹਲਕੀ ਜ਼ਮੀਨ ਹੈ, ਰੇਤਲੀ ਜ਼ਮੀਨ ਜਿਹਨੂੰ ਕਹਿ ਲਈਏ, ਦਰਮਿਆਨੀ ਜ਼ਮੀਨ ਹੈ, ਭਾਰੀਆਂ ਜ਼ਮੀਨਾਂ, ਡਾਕਰ ਜ਼ਮੀਨਾਂ ਜਿਹੜੀਆਂ ਚੀਕਣੀਆਂ ਜ਼ਮੀਨਾਂ ਨੇ, ਜਾਂ ਕੁਝ ਕੁ ਜਿਹੜੀਆਂ ਸਾਲਟ ਪ੍ਰਭਾ ਸਾਲਟ ਅਫੈਕਟਡ ਸੋਇਲ ਹੈ, ਕਰਰਾਠੀਆਂ ਜ਼ਮੀਨਾਂ ਨੇ, ਸ਼ੋਰੇ ਵਾਲੀਆਂ ਜ਼ਮੀਨਾਂ ਨੇ, ਤਾਂ ਇਹਦੇ ਵਿੱਚ ਤੁਸੀਂ ਯੂਰੀਆ ਜਿਹੜੀ ਹੈ ਪਹਿਲਾਂ ਪਾਉਣੀ ਜਾਂ ਮਗਰੋਂ ਪਾਉਣੀ ਹੈ ਅਤੇ ਸਲਫਰ ਉਹਦੇ ਨਾਲ ਪਾਉਣੀ ਚਾਹੀਦੀ ਜਾਂ ਨਹੀਂ, ਕਿਉਂਕਿ ਨਾਈਟ੍ਰੋਜਨ ਆ ਨਾ ਜਿਹੜੀ ਨਾਈਟ੍ਰੋਜਨ ਖਾਸ ਤੌਰ 'ਤੇ ਜਿਹੜੀ ਹੁਣ ਜਿਹੜੀ ਯੂਰੀਆ ਆ ਰਹੀ ਹੈ ਨੀਮ ਕੋਟਡ ਆ, ਸਲੋ ਰਿਲੀਜ਼ਿੰਗ ਆ, ਪਰ ਫਿਰ ਵੀ ਆਪਾਂ ਨੂੰ ਹਲਕੀਆਂ ਜ਼ਮੀਨਾਂ 'ਚ ਬੜਾ ਧਿਆਨ ਰੱਖਣਾ ਪੈਂਦਾ, ਕਿਉਂਕਿ ਇਹ ਜਿਹੜਾ ਨਾਈਟ੍ਰੋਜਨ ਤੱਤ ਆ ਬੜਾ ਮੂਵੇਬਲ ਹੈ, ਲੀਚਿੰਗ ਬੜੀ ਜਲਦੀ ਇਹਦੀ ਹੋ ਜਾਂਦੀ ਹੈ। ਚਾਹੇ ਕੁਛ ਟਾਈਮ ਜਦੋਂ ਆਪਾਂ ਯੂਰੀਆ ਪਾਉਂਦੇ ਹਾਂ ਉਹਦੀ ਹਾਈਡਰੋਲਾਸਿਸ ਹੋਣੀ ਹੁੰਦੀ ਹੈ, ਯੂਰੀਏਜ਼ ਐਂਜ਼ਾਈਮ ਹੁੰਦਾ, ਕਿਉਂਕਿ ਸਿੱਧੀ ਆਪਾਂ ਯੂਰੀਆ ਪਾਈ ਸਿੱਧੀ ਤਾਂ ਬੂਟੇ ਚੱਕਦੇ ਨਹੀਂ, ਜਿਹੜੇ ਸੂਖਮ ਜੀਵ ਹੈ, ਵੱਖ ਵੱਖ ਐਂਜ਼ਾਈਮੈਟਿਕ ਐਕਟੀਵਿਟੀਆਂ ਜ਼ਮੀਨ ਦੇ ਵਿੱਚ ਹੁੰਦੀਆਂ ਨੇ, ਤਾਂ ਫਿਰ ਉਹ ਜਿਹੜੀ ਹੈਗੀ ਫਸਲ ਨੂੰ ਮਿਲਣ ਯੋਗ ਹਾਲਤ 'ਚ ਹੁੰਦੀ ਹੈ। ਵੈਸੇ ਯੂਰੀਆ ਦਾ ਇਹ ਹੁੰਦਾ ਕਿ ਤੁਸੀਂ ਪਾਣੀ ਲਾਉਣ ਤੋਂ ਪੰਜ ਸੱਤ ਦਿਨ ਪਹਿਲਾਂ ਦੇ ਘੇਰੇ ਦੇ ਵਿੱਚ ਜਾਂ ਪਾਣੀ ਲਾਉਣ ਤੋਂ ਬਾਅਦ ਚਾਰ ਪੰਜ ਦਿਨਾਂ ਦੇ ਅੰਦਰ ਅੰਦਰ ਆਪਾਂ ਪਾ ਦਈਏ ਤਾਂ ਰਿਜ਼ਲਟ ਆਪਾਂ ਨੂੰ ਠੀਕ ਮਿਲਦਾ। ਪਰ ਹਲਕੀਆਂ ਜ਼ਮੀਨਾਂ 'ਚ ਕੋਸ਼ਿਸ਼ ਕਰੋ ਕਿ ਤੁਸੀਂ ਜੇ ਚੰਗਾ ਰਿਜ਼ਲਟ ਲੈਣਾ ਚਾਹੁੰਦੇ ਤਾਂ ਪਾਣੀ ਲਾ ਕੇ ਆਪਾਂ ਜਿਹੜੀ ਹੈਗੀ ਹੈ ਯੂਰੀਆ ਖਾਦ ਦੇਈਏ। ਦਰਮਿਆਨੀਆਂ ਜ਼ਮੀਨਾਂ 'ਚ ਤੁਸੀਂ ਪਹਿਲਾਂ ਜਾਂ ਮਗਰੋਂ ਪਾ ਲਓ। ਦਰਮਿਆਨੀਆਂ ਜ਼ਮੀਨਾਂ 'ਚ ਐਰੇਸ਼ਨ ਠੀਕ ਹੁੰਦੀ ਆ, ਬਾਹਲੀ ਲੀਚਿੰਗ ਡਾਊਨ ਲੀਚਿੰਗ ਵੀ ਨਹੀਂ ਹੁੰਦੀ ਹੈਗੀ, ਤਾਂ ਉਹਦੇ ਵਿੱਚ ਤੁਸੀਂ ਪਹਿਲਾਂ ਜਾਂ ਮਗਰੋਂ, ਵੈਸੇ ਜੇ ਪਹਿਲਾਂ ਵਾਲੇ 'ਚ ਰੱਖੋ ਫੈਸਲਾ ਤਾਂ ਉਹ ਵੱਧ ਬੈਨੀਫਿਟ ਆਪਾਂ ਨੂੰ ਰਹਿੰਦਾ। ਜਿਹੜੀਆਂ ਭਾਰੀਆਂ ਜ਼ਮੀਨਾਂ ਨੇ, ਡਾਕਰ ਜ਼ਮੀਨਾਂ ਨੇ, ਬਹੁਤ ਚੀਕਣੀਆਂ ਨੇ, ਤਾਂ ਉਹਨਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਜਿਹੜੀ ਯੂਰੀਆ ਖਾਦ ਦੇ ਦਈਏ। ਜਿਹੜੀਆਂ ਸ਼ੋਰੇ ਵਾਲੀਆਂ ਕਰਰਾਠੀਆਂ ਜ਼ਮੀਨਾਂ ਨੇ, ਉਹ 'ਚ ਤੁਸੀਂ ਕੋਸ਼ਿਸ਼ ਕਰੋ ਪਾਣੀ ਤੋਂ ਪਹਿਲਾਂ ਆਪਾਂ ਖਾਦ ਦੇ ਦਈਏ। ਨਾਲ ਜੇ ਆਪਾਂ ਸਲਫਰ ਬਿਜਾਈ ਟਾਈਮ ਨਹੀਂ ਦਿੱਤਾ, ਜਿਪਸਮ ਨਹੀਂ ਪਾਇਆ, ਜਾਂ ਸਿੰਗਲ ਸੁਪਰ ਫੋਸਫੇਟ ਖਾਦ ਡੀ ਏ ਪੀ ਦੀ ਜਗ੍ਹਾ 'ਤੇ ਨਹੀਂ ਪਾਈ, ਜਾਂ ਸਲਫਰ ਬੈਂਟੋਨਾਈਟ ਸਲਫਰ ਜਿਹੜਾ ਜਿੱਥੇ ਘਾਟ ਆਉਂਦੀ ਉੱਥੇ ਸਤਾਰਾਂ ਅਠਾਰਾਂ ਕਿੱਲੋ ਦੀ ਸਿਫਾਰਸ਼ ਹੈ, ਨਹੀਂ ਦਿੱਤਾ ਤਾਂ ਕਈ ਕਿਸਾਨ ਵੀਰ ਨੱਬੇ ਕਿੱਲੋ ਐਲੀਮੈਂਟਲ ਸਲਫਰ ਜਿਹੜਾ ਪਾਊਡਰ ਫੋਰਮ 'ਚ ਆਉਂਦਾ, ਉਹ ਤਿੰਨ ਕਿੱਲੋ ਪਾ ਲੈਂਦੇ, ਉਹ ਵੀ ਤੁਸੀਂ ਪਾ ਸਕਦੇ ਹੋ। ਤਾਂ ਤੁਸੀਂ ਯੂਰੀਆ ਦੇ ਨਾਲ ਖਾਸ ਤੌਰ 'ਤੇ ਜਿਹੜੀਆਂ ਸਾਲਟ ਅਫੈਕਟਡ ਸੋਇਲ ਨੇ ਜਾਂ ਹਲਕੀਆਂ ਜ਼ਮੀਨਾਂ ਨੇ, ਉਹਦੇ 'ਚ ਨਾਲ ਯੂਰੀਆ ਦੇ ਸਲਫਰ ਦਿਓਗੇ ਨਾ, ਤਾਂ ਬੜਾ ਤੁਹਾਨੂੰ ਇਫੈਕਟ, ਮਤਲਬ ਪੋਜ਼ੀਟਿਵ ਰਿਜ਼ਲਟ ਤੁਹਾਨੂੰ ਬਹੁਤ ਚੰਗਾ ਦਿਸੂਗਾ। ਚਾਹੇ ਤੁਸੀਂ ਬੈਂਟੋਨਾਈਟ ਸਲਫਰ ਪਾ ਲਓ ਜਾਂ ਤੁਸੀਂ ਜਿਹੜਾ ਹੈਗਾ ਨੱਬੇ ਪਰਸੈਂਟ ਵਰਤਣਾ, ਨੱਬੇ ਪਰਸੈਂਟ ਵਾਲਾ, ਅੱਸੀ ਪਰਸੈਂਟ ਵਾਲਾ, ਕਿਉਂਕਿ ਉੱਲੀ ਨਾਸ਼ਕ ਦੇ ਤੌਰ 'ਤੇ ਮੁੱਖ ਤੌਰ 'ਤੇ ਵਰਤਿਆ ਜਾਂਦਾ। ਨੱਬੇ ਪਰਸੈਂਟ ਵਾਲਾ ਜਿਹੜਾ ਤੁਸੀਂ ਸਲਫਰ ਦਿਓਗੇ ਤਾਂ ਬੜਾ ਆਪਾਂ ਨੂੰ ਚੰਗਾ ਰਿਜ਼ਲਟ ਇਸ ਚੀਜ਼ ਦਾ ਮਿਲੂਗਾ। ਕੋਸ਼ਿਸ਼ ਕਰੋ ਜਿਹੜੀ ਯੂਰੀਆ ਆਪਾਂ ਪਾਉਣੀ ਆ, ਹੁਣ ਇੱਥੇ ਆਪਾਂ ਕੀ ਕਰਦੇ ਹਾਂ ਕਿ ਆਮ ਤੌਰ 'ਤੇ ਕਿਸਾਨ ਵੀਰ ਯੂਰੀਆ ਸਵੇਰ ਦੇ ਟਾਈਮ ਪਾ ਦਿੰਦੇ, ਉਹਦੇ ਨਾਲ ਕੀ ਹੁੰਦਾ ਕਿ ਤਰੇਲਿਆ ਹੋਇਆ ਵਾਹਣ ਹੁੰਦਾ, ਮੋਇਸਚਰ ਹੁੰਦਾ ਪੱਤਿਆਂ ਦੇ ਉੱਤੇ, ਤਾਂ ਉਹਦੇ ਨਾਲ ਜਿਹੜੇ ਪੱਤੇ ਬਰਨ, ਜਿਹੜੀ ਬਰਨਿੰਗ ਹੋਣੀ, ਪੱਤੇ ਮੱਚਣੇ, ਉਹ ਕਾਫੀ ਇਫੈਕਟ ਦੇਖਣ ਨੂੰ ਮਿਲਦਾ। ਉਹਦੇ ਨਾਲ ਫਸਲ ਜਿਹੜੀ ਆਪਾਂ ਨੂੰ ਥੋੜ੍ਹੀ ਬੁਰੀ ਲੱਗਦੀ ਹੈ। ਤਾਂ ਕੋਸ਼ਿਸ਼ ਕਰੋ ਯੂਰੀਆ ਹਮੇਸ਼ਾ ਜਾਂ ਸਪਰੇਅ ਕਰਨੀ ਹੈ, ਮੈਂ ਤੁਹਾਨੂੰ ਇਹੀ ਰਿਕਮੈਂਡ ਕਰਦਾ ਹੁੰਦਾ ਕਿ ਦੁਪਹਿਰੋਂ ਬਾਅਦ ਜਦੋਂ ਸਤ੍ਹਾ ਸਾਫ਼ ਹੋ ਗਈ ਨਾ, ਸੁੱਕ ਗਈ ਪੱਤਿਆਂ ਦੀ, ਬੂਟੇ ਜਿਹੜੇ ਖੁਸ਼ ਖੁਸ਼ਕ ਹੋ ਗਏ ਪੱਤੇ, ਉਸ ਟਾਈਮ 'ਤੇ ਯੂਰੀਆ ਪਾਉਂਗੇ ਤਾਂ ਤੁਹਾਨੂੰ ਜਿਹੜਾ ਸ਼ਾਮ ਨੂੰ ਪਾਉਂਗੇ, ਕਿਉਂਕਿ ਉਦੋਂ ਜਿਹੜੇ ਅੱਗੇ ਲੋ ਟੈਂਪਰੇਚਰ ਆ ਜਾਂਦਾ, ਅਤੇ ਬੜਾ ਵਧੀਆ ਇਫੈਕਟ ਜਿਹੜਾ ਹੈਗਾ, ਸ਼ਾਨਦਾਰ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।